ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ? I hope ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਆਪਣੀ ਨਵੀਂ ਵੀਡੀਓ 'ਚ। ਤੇ ਅੱਜ ਹੈਗੀ ਆ 1 ਜਨਵਰੀ 2025, ਨਵਾਂ ਸਾਲ। ਸਾਰਿਆਂ ਨੂੰ ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਹੋਣ। ਉਮੀਦ ਕਰਦੇ ਹਾਂ ਕਿ ਆਉਣ ਵਾਲਾ ਸਾਲ ਸਾਰਿਆਂ ਲਈ ਵਧੀਆ ਰਹੇਗਾ, ਵਧੀਆ ਹੋਊਗਾ, Waheguru ਕਿਰਪਾ ਕਰੂਗਾ, ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ ਨਵਾਂ ਸਾਲ। ਤੇ ਫਿਰ ਤੋਂ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਵਧਾਈ ਹੋਵੇ। ਤੂੰ ਵੀ ਕਹਿ ਦੇ ਕਿ Happy new year ਕਹਿ ਦੇ ਓਏ। ਤੇ ਹੁਣ ਆਪਾਂ ਚੱਲੇ ਸੀਗੇ ਗੁਰਦੁਆਰਾ ਸਾਹਿਬ। ਸ਼ਾਮ ਹੋ ਗਈ ਹੈ ਵੈਸੇ, ਵੀਡੀਓ ਆਪਾਂ ਸ਼ਾਮ ਨੂੰ ਬਣਾ ਰਹੇ ਹਾਂ। ਸਵੇਰ ਗੈਸਟ ਆ ਗਏ ਸੀ ਤਾਂ ਕਰਕੇ ਨਹੀਂ ਜਾਇਆ ਗਿਆ, ਤਾਂ ਆਪਾਂ ਹੁਣ ਚੱਲੇ ਹਾਂ ਸ਼ਾਮ ਨੂੰ। ਚਲੋ ਮਿਲਦੇ ਹਾਂ ਫਿਰ।
ਆਈ ਕੀ ਡਰਾਉਂਦੀ ਵੀ ਅਸੀਂ।
ਚੁੱਪ।
ਇਸ ਤਰ੍ਹਾਂ ਕਰਕੇ ਕਿ ਸਤਿਗੁਰੂ ਜੀ ਕਹਿੰਦੇ ਭਾਈ ਜਦੋਂ Waheguru ਪਰਮੇਸ਼ਰ ਬਾਂਹ ਫੜ ਲੈਂਦਾ ਨਾ, ਆਪਾਂ ਸ਼ਬਦ ਪੜ੍ਹਦੇ ਹਾਂ ਕਈ ਵਾਰ, ਬਾਹਾਂ ਜਿਨ੍ਹਾਂ ਦੀ ਪਕੜੀ। ਕਹਿ ਇਤਿਆਦਿ ਕਥਨ ਗੁਰ ਸਮੁਦਾਏ, ਨਿਜ ਮਾਇਆ ਕਰ ਉਰ ਗਏ ਮਾਏ। ਇਤਿਆਦਿ ਕਹਿ ਕੇ ਸਾਰਾ ਸਮਝਾਇਆ, ਪਰ ਆਪਣੀ ਮਾਇਆ ਕਰਕੇ ਇਹਦੇ ਦੇ ਪਿੱਛੇ ਰਹਿਣ ਲਈ।
ਦਾਦੀ ਬੂਟਾ।
ਕੀ ਕਰਨਾ ਬੂਟ ਲਾ ਕੇ?
ਬੂਟ ਦਾ ਤੇ ਉੱਪਰ ਦੋਨਾ।
ਉੱਪਰ ਕੀ ਕਰਨਾ ਤੂੰ?
ਤੰਬੇ ਵਿੱਚ ਬੇੜਾ।
ਸੱਚੀ?
ਸੱਚੀ।
ਠੰਡ ਲੱਗਦੀ ਆ?
ਹਾਂ।
ਇੰਨਾ ਚਿਰ ਹੋ ਗਿਆ ਖੇਡਦੇ ਨੂੰ, ਲੱਗੀ ਨਹੀਂ? ਕਦੋਂ ਦੇ ਕਹੀ ਜਾਂਦੇ ਆ।
ਪੈ ਗਿਆ।
ਮੈਂ ਬਹਿ ਜਾ ਇੱਥੇ?
ਨਹੀਂ।
ਮੈਂ ਬਹੂੰ ਇੱਥੇ।
ਨਹੀਂ।
ਚੰਗਾ ਫਿਰ ਗੁੱਡ ਨਾਈਟ ਕਹਿ, ਕਹਿ ਗੁੱਡ ਨਾਈਟ ਓਏ।
ਕਹਿ ਦੇ ਪੁੱਤ, 6 ਵੱਜ ਗਏ।
ਕੱਦੂ?
ਕਹਿ ਦੇ ਗੁੱਡ ਨਾਈਟ।
ਗੁੱਡ ਨਾਈਟ ਵੀ ਬੋਲ, ਬਾਏ ਬਾਏ ਕਰੀ ਜਾਨਾ।
ਐਂ ਕਹਿ ਦੇ ਕਿ ਗੁੱਡ ਨਾਈਟ।
ਦੁੱਧ ਦੇ।
ਬਾਏ।
ਬਾਏ।